ਫਾਜ਼ਿਲਕਾ ਦੇ ਪਿੰਡ ਲਾਧੂਕਾ ਵਿਖੇ ਪੀਰ ਬਾਬਾ ਨਾਦਰ ਸ਼ਾਹ ਦੀ ਸਮਾਧ ਤੇ ਲੱਗਿਆ ਸਾਲਾਨਾ ਮੇਲਾ, ਲੱਗੀਆਂ ਰੌਣਕਾਂ। ਹਰ ਸਾਲ ਦੀ ਤਰ੍ਹਾਂ ਲਗਾਇਆ ਜਾਣ ਵਾਲਾ ਫਾਜ਼ਿਲਕਾ ਦੇ ਪਿੰਡ ਲਾਧੂਕਾ ਵਿਖੇ ਬਾਬਾ ਨਾਦਰ ਸ਼ਾਹ ਦੀ ਸਮਾਧ ਤੇ ਮੇਲਾ ਇਸ ਸਾਲ ਵੀ ਬੜੀ ਧੂਮਧਾਮ ਅਤੇ ਸ਼ਰਧਾ ਭਾਵਨਾ ਦੇ ਨਾਲ ਲਗਾਇਆ ਗਿਆ, ਜਿੱਥੇ ਦੂਰੋਂ ਨੇੜਿਓਂ ਪਹੁੰਚ ਕੇ ਸੰਗਤਾਂ ਨਤਮਸਤਕ ਹੋਈਆਂ ਅਤੇ ਬਾਬਾ ਜੀ ਦਾ ਅਸ਼ੀਰਵਾਦ ਪ੍ਰਾਪਤ ਕੀਤਾ। ਇਸ ਮੇਲੇ ਦੇ ਵਿੱਚ ਬਾਬਾ ਜੀ ਦਾ ਅਤੁੱਟ ਲੰਗਰ 2 ਦਿਨ ਲਗਾਤਾਰ ਵਰਤਾਇਆ ਗਿਆ। ਮੇਲਾ ਕਮੇਟੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਮੇਲਾ ਹਰ ਸਾਲ ਸਾਵਣ ਦੀ 3 ਅਤੇ 4 ਵਾਲੇ ਦਿਨ ਲਗਾਇਆ ਜਾਂਦਾ ਹੈ, ਜਿੱਥੇ ਸੰਗਤਾਂ ਦੂਰੋਂ ਨੇੜਿਓਂ ਪਹੁੰਚ ਕੇ ਨਤਮਸਤਕ ਹੁੰਦੀਆਂ ਹਨ ਅਤੇ ਬਾਬਾ ਜੀ ਦਾ ਅਸ਼ੀਰਵਾਦ ਪ੍ਰਾਪਤ ਕਰਦੀਆਂ ਹਨ। ਮੇਲਾ ਕਮੇਟੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਹਿਲੇ ਇਸ ਮੇਲੇ ਤੇ ਘੋਲ, ਕਬੱਡੀ, ਕੁਸ਼ਤੀਆਂ ਦੇ ਮੁਕਾਬਲੇ ਵੀ ਕਰਵਾਏ ਜਾਂਦੇ ਸਨ, ਪਰ ਇਸ ਵਾਰ ਪਿੰਡ ਦੇ ਵਿੱਚ ਮੋਹਤਬਰ ਬੰਦਿਆਂ ਦੀ ਮੌਤ ਹੋਣ ਦੇ ਕਾਰਨ ਉਹ ਪ੍ਰੋਗਰਾਮ ਰੱਦ ਕੀਤੇ ਗਏ, ਪਰ ਫਿਰ ਵੀ ਮੇਲਾ ਬੜੀ ਧੂਮਧਾਮ ਅਤੇ ਸ਼ਰਧਾ ਭਾਵਨਾ ਦੇ ਨਾਲ ਲਗਾਇਆ ਗਿਆ। ਤੁਸੀਂ ਵੀ ਦੇਖੋ ਇਹ ਤਸਵੀਰਾਂ। ਫਾਜ਼ਿਲਕਾ ਦੇ ਪਿੰਡ ਲਾਧੂਕਾ ਤੋਂ ਤੁਹਾਨੂੰ ਬਾਬਾ ਨਾਦਰ ਸ਼ਾਹ ਦੇ ਸਮਾਧ ਤੋਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਬਾਬਾ ਜੀ ਦਾ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਅਤੇ ਸ਼ਰਧਾ ਭਾਵਨਾ ਦੇ ਨਾਲ ਲਗਾਇਆ ਗਿਆ ਹੈ। ਆਓ ਹੁਣ ਤੁਹਾਨੂੰ ਮਿਲਾਉਂਦੇ ਹਾਂ ਮੇਲਾ ਕਮੇਟੀ ਨਾਲ, ਕਿਸ ਤਰ੍ਹਾਂ ਜਾਣਕਾਰੀ ਦੇ ਰਹੇ ਹਨ। ਬਣੇ ਰਹਿਣਾ ਸਾਡੇ ਨਾਲ ਇਸ ਵੀਡੀਓ ਦੇ ਅਖੀਰ ਤੱਕ।
ਸ਼੍ਰੀਮਾਨ ਚੌਧਰੀ ਭਜਨ ਲਾਲ ਜੀ ਬੜੀ ਸ਼ਰਧਾ ਦੇ ਨਾਲ 100 ਰੁਪਏ ਪੀਰ ਬਾਬਾ ਦੇ ਲੰਗਰ ਵਿੱਚ ਦਾਨ ਪਾਉਂਦੇ ਹਨ। ਸੋ ਪੀਰ ਬਾਬਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਇੱਕ ਭਰਾ ਆਇਆ ਅਸ਼ੋਕ ਮਹਿਕ, ਪੱਤਰਕਾਰ ਭਰਾ ਹੈ ਸਾਡਾ, ਪੁੱਜਿਆ ਅੱਜ ਬੇਸ਼ੱਕ ਲੇਟ ਹੈ, ਪਰ ਭੁੱਲਿਆ ਨਹੀਂ ਪਿੰਡ ਲਾਧੂਕਾ ਦਾ ਮੇਲਾ, ਸਾਡੀ ਕਵਰੇਜ ਕਰਨ ਵਾਸਤੇ ਪੁੱਜਾ ਹੈ। ਧੰਨਵਾਦ ਹੈ ਅਸ਼ੋਕ ਜੀ। ਕਿ ਬੱਦਲਾਂ ਬਗੈਰ ਕਣੀਆਂ ਨਹੀਂ ਆਉਂਦੀਆਂ, ਬੱਦਲਾਂ ਬਗੈਰ ਕਣੀਆਂ ਨਹੀਂ ਆਉਂਦੀਆਂ, ਯਾਰਾਂ ਤੋਂ ਬਗੈਰ ਮਹਿਫਲਾਂ ਨਹੀਂ ਬਾਹੁੰਦੀਆਂ, ਤੇ ਹਵਾ ਵਿੱਚ ਕਦੇ ਨਾ ਚਿਰਾਗ ਜਗਦੇ, ਸ਼ੌਂਕ ਬਾਝੋਂ ਪਿੰਡਾਂ ਚੋਂ ਨਾ ਮੇਲੇ ਲੱਗਦੇ, ਸ਼ੌਂਕ ਬਾਝੋਂ ਪਿੰਡਾਂ ਚੋਂ ਨਾ ਮੇਲੇ ਲੱਗਦੇ। ਸੋ ਪਿੰਡ ਲਾਧੂਕਾ ਦੀ ਨਗਰ ਪੰਚਾਇਤ ਨੂੰ ਸ਼ੌਂਕ ਸੀ ਕਿ ਇਸ ਵਾਰ ਮੇਲਾ ਅਸੀਂ ਆਪ ਕਰਾਉਣਾ ਹੈ ਔਰ ਬੜੇ ਵਧੀਆ ਢੰਗ ਨਾਲ ਜਿਹੜਾ ਮੇਲੇ ਦਾ ਪ੍ਰਬੰਧ ਕੀਤਾ, ਪੂਰੇ ਨਗਰ ਦੇ ਸਹਿਯੋਗ ਨਾਲ, ਸੇਵਾਦਾਰ ਭਰਾਵਾਂ ਦੇ ਸਹਿਯੋਗ ਨਾਲ ਬੜਾ ਸੁਚੱਜਾ ਪ੍ਰਬੰਧ ਸੀ ਔਰ ਬੜੇ ਵਧੀਆ ਤਰੀਕੇ ਨਾਲ ਜਿਹੜਾ ਇਸ ਮੇਲੇ ਦਾ ਪ੍ਰਬੰਧ ਕੀਤਾ, ਕਿਉਂਕਿ ਮੇਲੇ ਇਹ ਜੱਗ ਜਿਉਂਦਿਆਂ ਦੇ ਮੇਲੇ ਹਨ। ਦੇਖੋ, ਮੇਲੇ ਇਹ ਐਵੇਂ ਹੀ ਲੱਗਦੇ ਰਹਿਣਗੇ। ਬੇਸ਼ੱਕ ਅਸੀਂ ਹੋਈਏ ਜਾਂ ਨਾ ਹੋਈਏ, ਸਾਡੇ ਤੋਂ ਪਹਿਲਾਂ ਵੀ ਕਈ ਸਾਡੇ ਸਾਥੀ ਸਾਨੂੰ ਛੱਡ ਕੇ ਜਾ ਚੁੱਕੇ ਹਨ ਔਰ ਇਹ ਜੀਵਨ ਵੀ ਇੱਕ ਜਿਹੜਾ ਮੇਲਾ ਹੈ, ਇੱਕ ਮੇਲਾ ਹੈ। ਠੀਕ ਹੈ, ਮੇਲਿਆਂ ਦਾ ਪ੍ਰਬੰਧ ਕਰਨਾ ਥੋੜ੍ਹਾ ਔਖਾ ਹੁੰਦਾ ਹੈ, ਪਰ ਜੇ ਅਸੀਂ ਮਨ ਲਾ ਕੇ ਕੰਮ ਕਰੀਏ, ਜੀ ਨਾਲ ਕੰਮ ਕਰੀਏ, ਤਾਂ ਕੰਮ ਕੋਈ ਔਖਾ ਨਹੀਂ ਹੁੰਦਾ। ਜਿਸ ਤਰ੍ਹਾਂ ਸਿਆਣਿਆਂ ਦਾ ਕਥਨ ਹੈ ਕਿ ਜੀਵਨ ਦੇ ਵਿੱਚ ਵਿੱਦਿਆ ਦਾ ਹੋਣਾ ਬਹੁਤ ਜ਼ਰੂਰੀ ਹੈ। ਜੀਵਨ ਵਿੱਚ ਵਿੱਦਿਆ ਦਾ ਹੋਣਾ ਬਹੁਤ ਜ਼ਰੂਰੀ ਹੈ। ਜੇ ਜ਼ਿੰਦਗੀ ਵਿੱਚ ਕੁਝ ਕਰਨਾ ਤਾਂ ਮਿਹਨਤ ਜ਼ਰੂਰੀ ਹੈ। ਹਾਰ ਨੂੰ ਸਹਿਣਾ, ਜਿੱਤ ਪਚਾਉਣੀ ਸੌਖਾ ਕੰਮ ਨਹੀਂ। ਜੇ ਮਨ ਲਾ ਕੇ ਕੰਮ ਕਰੀਏ, ਕੋਈ ਔਖਾ ਕੰਮ ਨਹੀਂ। ਜੇ ਮਨ ਲਾ ਕੇ ਕੰਮ ਕਰੀਏ, ਕੋਈ ਔਖਾ ਕੰਮ ਨਹੀਂ। ਵੀ ਮਨ ਲਾ ਕੇ ਸੇਵਾ ਕਰਨੀ ਪੈਂਦੀ ਹੈ। ਔਰ ਧੰਨਵਾਦ ਹੈ ਸੇਵੇਦਾਰ ਭਰਾਵਾਂ ਦਾ, ਜਿਨ੍ਹਾਂ ਨੇ ਜੀ ਜਾਨ ਨਾਲ ਸੇਵਾ ਕੀਤੀ ਔਰ ਇਸ ਮੇਲੇ ਦੇ ਪ੍ਰਬੰਧਾਂ ਨੂੰ ਬੜੇ ਸੁਚੱਜੇ ਢੰਗ ਨਾਲ ਨੇਪਰੇ ਚਾੜ੍ਹਿਆ। ਔਰ ਮਹਿਕ ਭਰਾ ਜੀ, ਮੈਂ ਆਖਰੀ ਗੱਲ ਕਹਿ ਕੇ ਤੁਹਾਡੇ ਤੋਂ ਇਜਾਜ਼ਤ ਲਵਾਂਗਾ ਕਿ ਬਾਂਹ ਘੁੱਟ ਕੇ ਫੜ ਲੈ ਵੇ ਸੱਜਣਾ, ਬਾਂਹ ਘੁੱਟ ਕੇ ਫੜ ਲੈ ਵੇ ਸੱਜਣਾ, ਅਜੇ ਸਾਡੀ ਉਮਰ ਨਿਆਣੀ, ਇਸ ਜੱਗ ਦੇ ਮੇਲੇ ਚੋਂ ਵਿਛੜ ਗਏ ਕਈ ਰੂਹਾਂ ਦੇ ਹਾਣੀ। ਇਹ ਦਰਦ ਵਿਛੋੜੇ ਦੇ ਸਾਥੋਂ ਹੋਰ ਨਾ ਜਾਣੇ ਝੇਲੇ, ਇੱਥੇ ਹੋਣ ਸਬੱਬੀ ਵੇ ਸੋਹਣਿਆ ਜੱਗ ਜਿਉਂਦਿਆਂ ਦੇ ਮੇਲੇ, ਇੱਥੇ ਹੋਣ ਸਬੱਬੀ ਵੇ ਸੋਹਣਿਆ ਜੱਗ ਜਿਉਂਦਿਆਂ ਦੇ ਮੇਲੇ।
ਕੀ ਨਾਮ ਹੈ ਭਾਜੀ?
ਕ੍ਰਿਸ਼ਨ ਸਿੰਘ ਜੀ।
ਕ੍ਰਿਸ਼ਨ ਸਿੰਘ ਜੀ, ਅੱਜ ਬਾਬਾ ਨਾਦਰ ਸ਼ਾਹ ਦਾ ਮੇਲਾ ਜੋ ਲੱਗ ਰਿਹਾ ਹੈ, ਕਿ ਕਿੱਦਾਂ ਲੱਗ ਰਿਹਾ ਹੈ, ਕਦੋਂ ਦਾ ਲੱਗ ਰਿਹਾ ਹੈ?
ਇਹ ਸਾਡੇ ਵੱਡ ਵਡੇਰਿਆਂ ਦਾ ਮੰਨ ਲੈ ਉਹਨਾਂ ਤੋਂ ਪਹਿਲਾਂ ਦਾ ਲੱਗ ਰਿਹਾ ਜੀ।
ਸਾਲ ਭਰ ਲੱਗਦਾ ਹੈ।
ਠੀਕ ਹੈ।
ਬਹੁਤ ਵਧੀਆ ਲੱਗ ਰਿਹਾ ਹੈ ਐਤਕੀ ਮੇਲਾ, ਸਾਰਿਆਂ ਦੀ ਸਹਿਮਤੀ ਨਾਲ ਜੀ।
ਜੀ।
ਸਰਪੰਚਾਂ, ਮੈਂਬਰਾਂ ਕਮੇਟੀ ਦੀ ਜੀ। ਤੇ ਮੈਂ ਜੀ ਤੁਹਾਡਾ ਵੀ ਧੰਨਵਾਦ ਕਰਦੇ ਹਾਂ, ਜਿਹੜਾ ਹਰ ਸਾਲ ਆ ਕੇ ਤੁਸੀਂ ਵੀਡੀਓ ਬਣਾ ਕੇ ਪਾਉਂਦੇ ਹੋ ਜੀ।
ਇਹ ਸਾਵਣ ਮਹੀਨੇ ਕਿਹੜੀ ਤਰੀਕ ਨੂੰ ਲੱਗਦਾ ਹੈ?
ਇਹ ਤੀਜੀ ਚੌਥੀ ਨੂੰ ਲੱਗਦਾ ਹੈ ਜੀ, ਸੌਰੀ।
ਠੀਕ ਹੈ। ਸਾਲ 'ਚ ਇੱਕ ਵਾਰੀ ਲਗਾਇਆ ਜਾਂਦਾ?
ਸਾਲ ਵਿੱਚ ਇੱਕ ਵਾਰੀ ਲੱਗਦਾ ਹੈ ਜੀ।
ਠੀਕ ਹੈ।
18-19 ਨੂੰ ਲੱਗਦਾ ਹੈ ਜੀ, 18-19 ਤਰੀਕ ਹੈ ਜੀ।
ਠੀਕ ਹੈ। ਸੰਗਤਾਂ ਦਾ ਕਿੰਨਾ ਕੁ ਸਹਿਯੋਗ ਰਹਿੰਦਾ ਹੈ ਪਿੰਡ ਵਾਸੀਆਂ ਦਾ?
ਬਹੁਤ ਵਧੀਆ ਰਹਿੰਦਾ ਹੈ ਜੀ। ਇੱਥੇ ਬਹੁਤ ਵਧੀਆ ਧੂਮ-ਧਾਮ ਨਾਲ ਮੇਲਾ ਹੁੰਦਾ ਹੈ ਜੀ।
ਜੀ।
ਇੱਥੇ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਵਧੀਆ ਮੇਲਾ ਕਰਾਉਂਦੇ ਨੇ ਸਭ, ਸਾਰਿਆਂ ਦੇ ਸਹਿਯੋਗ ਨਾਲ ਜੀ। ਇਹ ਸਾਡਾ ਬਾਬਾ ਨਾਦਰ ਸ਼ਾਹ ਬਹੁਤ ਵਧੀਆ ਹੈ ਜੀ।
ਜੀ।
ਹਾਂਜੀ ਜੀ।
ਜਿਨ੍ਹਾਂ ਦੀ ਤਮੰਨਾ ਪੂਰੀ ਹੁੰਦੀ ਹੈ ਜੀ, ਬਿਲਕੁਲ ਮੱਥਾ ਟੇਕਣ ਆਉਂਦੇ ਨੇ।
ਹਾਂਜੀ ਸਰਪੰਚ ਸਾਹਿਬ ਜੀ, ਅੱਜ ਪਿੰਡ ਲਾਧੂਕਾ ਦੇ ਵਿੱਚ ਬੜਾ ਸ਼ਾਨਦਾਰ ਮੇਲਾ ਲਗਾਇਆ ਗਿਆ ਹੈ। ਕਿਸ ਤਰ੍ਹਾਂ ਦਾ ਮੇਲਾ ਰਿਹਾ, ਕਿੱਦਾਂ ਦਾ ਸਹਿਯੋਗ ਰਿਹਾ ਪਿੰਡ ਵਾਸੀਆਂ ਦਾ?
ਬਹੁਤ ਵਧੀਆ ਜੀ, ਜਿਵੇਂ ਕਿ ਪਹਿਲਾਂ ਵੀ ਹਰ ਸਾਲ ਇਹ ਮੇਲਾ ਲਵਾਇਆ ਜਾਂਦਾ ਜੀ।
ਹਾਂਜੀ।
ਬਹੁਤ ਵਧੀਆ ਜੀ, ਨੌਜਵਾਨ ਔਰ ਕਮੇਟੀ ਔਰ ਸਮੁੱਚੀ ਪੰਚਾਇਤ ਔਰ ਸੰਗਤ ਪਿੰਡ ਦੀ ਨੇ ਬਹੁਤ ਵਧੀਆ ਰਲ ਮਿਲ ਕੇ ਸਾਥ ਦਿੱਤਾ ਜੀ। ਸਾਰੇ ਦੇ ਸਹਿਯੋਗ ਨਾਲ ਬਹੁਤ ਵਧੀਆ ਮੇਲਾ ਲਗਾਇਆ ਗਿਆ ਜੀ।
ਮੇਲੇ ਬਾਰੇ ਜਾਣਕਾਰੀ ਦੇ ਦਿਓ ਵੀ ਇਹ ਕਿਹੜੇ ਮਹੀਨੇ 'ਚ ਲਗਾਇਆ ਜਾਂਦਾ ਮੇਲਾ?
ਇਹ ਸਾਵਣ ਦੇ ਜੀ, 3 ਸਾਵਣ ਨੂੰ ਤੇ 4 ਨੂੰ ਲਗਾਇਆ ਜਾਂਦਾ ਜੀ।
ਠੀਕ ਹੈ। ਤੁਸੀਂ ਨਵੇਂ ਸਰਪੰਚ ਬਣੇ ਹੋ, ਤੁਸੀਂ ਵੀ ਸੁਖਣਾ ਸੁੱਖੀ ਹੋਣੀ ਹੈ ਕੋਈ, ਕਿਸ ਤਰ੍ਹਾਂ ਦਾ ਮਨ ਸੀਗੀ ਵੀ ਸੁੱਖੀ ਹੋਣੀ ਬਾਬਿਆਂ ਦੇ ਸੁਖਣਾ ਵੀ ਪਿੰਡ ਦੇ ਸਰਪੰਚੀ ਕਰਨ ਦਾ ਮੌਕਾ ਮਿਲੇ ਕਦੇ?
ਸਰਬੱਤ ਦਾ ਭਲਾ ਜੀ, ਸਾਰਿਆਂ ਦੀ ਸੁੱਖ ਸੰਦ ਮੰਗੀ ਜੀ ਅਸੀਂ। ਹਾਂਜੀ।
ਹੋਰ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਸੀ ਮੇਲੇ ਬਾਰੇ ਥੋੜਾ ਵਿਸਤਾਰ ਨਾਲ ਦੱਸੋ।
ਮੇਲੇ ਤੇ ਜੀ ਲੰਗਰ ਦਾ ਪ੍ਰਬੰਧ ਸੀਗਾ ਔਰ ਪਹਿਲਾਂ ਕਬੱਡੀ ਤੇ ਔਰ ਕੁਸ਼ਤੀਆਂ ਕਰਾਉਂਦੇ ਸੀ।
ਜੀ। ਜੀ।
ਐਤਕੀ ਕੁਛ ਕਾਮਰੇਡ ਦਰਸ਼ਨ ਚੱਡਾ ਔਰ ਰਜਿੰਦਰ ਮਰੋਕ ਦੀ ਡੈਥ ਹੋਣ ਕਰਕੇ ਅਸੀਂ ਕਬੱਡੀ ਨਹੀਂ ਕਰਾਈ ਹੈਗੀ।
ਜੀ।
ਤੇ ਉਮੀਦ ਹੈ ਕਿ ਪ੍ਰਮਾਤਮਾ ਸੁੱਖ ਸ਼ਾਂਤ ਬਣਾਈ ਰੱਖੇ, ਅਗਲੇ ਸਾਲ ਨੂੰ ਧੂਮਧਾਮ ਨਾਲ ਜੀ ਕਰਾਵਾਂਗੇ ਜੀ ਇਹ ਪ੍ਰੋਗਰਾਮ।
ਹਾਂਜੀ ਬ੍ਰਦਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਖੁਸ਼ਵਿੰਦਰ ਸਿੰਘ ਹੈ ਜੀ।
ਜੀ, ਕਿੱਦਾਂ ਦਾ ਮੇਲਾ ਰਿਹਾ ਅੱਜ ਪਿੰਡ ਦੇ ਵਿੱਚ?
ਮੇਲਾ ਬਹੁਤ ਵਧੀਆ ਜੀ ਪਿੰਡ 'ਚ ਰਿਹਾ ਜੀ। ਸਾਰੇ ਭਰਾਵਾਂ ਦਾ, ਨਵੀਂ ਅਤੇ ਪੁਰਾਣੀ ਪੰਚਾਇਤ ਅਤੇ ਪੁਰਾਣੀ ਕਮੇਟੀ ਦਾ, ਸਾਰਿਆਂ ਦਾ, ਵੱਡੇ ਵਜ਼ੀਰਾਂ ਦਾ ਸਹਿਯੋਗ ਹੈ, ਉਹਦੇ ਕਰਕੇ ਮੇਲਾ ਬਹੁਤ ਹੀ ਧੂਮਧਾਮ ਨਾਲ ਲਗਾਇਆ ਗਿਆ ਜੀ ਤੇ ਬਹੁਤ ਹੀ ਸ਼ਾਂਤੀ ਮਾਹੌਲ ਨਾਲ ਇਹ ਮੇਲਾ ਹੋਇਆ ਜੀ।
ਜੀ, ਹੋਰ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸੰਗਤਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਜੀ ਵੀ ਮੇਲੇ ਨਾਲ ਜੁੜੋ, ਵੱਧ ਤੋਂ ਵੱਧ ਬਾਬੇ ਦੀ ਸੇਵਾ ਕਰੋ ਔਰ ਬਾਬੇ ਤੋਂ ਆਸ ਲੈ ਕੇ ਆਓ ਤੇ ਬਾਬਾ ਜੀ ਜ਼ਰੂਰ ਇਹ ਮਨੋਕਾਮਨਾ ਪੂਰੀਆਂ ਕਰਦਾ ਹੈ ਜੀ। ਇਹ ਬਹੁਤ ਪੁਰਾਣਾ ਮੇਲਾ ਲੱਗਦਾ ਆ ਰਿਹਾ ਹੈ ਜੀ।
ਜੀ।
ਗੱਲ ਕਰ ਲਈਏ ਮੇਲੇ ਦੀ ਤਾਂ ਲਗਭਗ ਕਿੰਨੇ ਸਾਲ ਹੋ ਗਏ?
ਇਹ 47 ਤੋਂ ਪਹਿਲਾਂ ਦਾ ਲੱਗ ਰਿਹਾ ਜੀ।
ਹਾਂਜੀ ਜਨਾਬ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀਤ ਸਿੰਘ, ਪਿੰਡ ਲਾਧੂਕਾ, ਜੋ ਕਿ ਪਿੰਡ ਦੇ ਵਿੱਚ ਮੇਲਾ ਲਵਾਇਆ ਗਿਆ ਸੀ। ਬੜਾ ਧੂਮਧਾਮ ਨਾਲ ਮੇਲਾ ਲਵਾਇਆ ਗਿਆ ਹੈ, ਲੰਗਰ ਦੇ ਪ੍ਰਬੰਧ ਕੀਤੇ ਗਏ ਨੇ। ਸਾਡੀ ਨਵੀਂ ਬਣੀ ਪੰਚਾਇਤ ਅਤੇ ਕਮੇਟੀ ਮੈਂਬਰਾਂ ਨੇ ਸਾਰੇ ਪਿੰਡ ਦੇ ਸਹਿਯੋਗ ਨਾਲ ਮੇਲਾ ਬਹੁਤ ਵਧੀਆ ਲੱਗਿਆ ਹੈ।
ਸ਼ਾਹ ਮਹਾਰਾਜ ਕੀ ਜੈ।
ਜੈ।
ਇਹ ਮੇਲਾ ਸਾਡੇ ਵੱਡ ਵਡੇਰਿਆਂ ਤੋਂ, ਪੁਰਖਾਂ ਤੋਂ ਬਹੁਤ ਸਮਾਂ ਪਹਿਲਾਂ ਤੋਂ ਚੱਲਦਾ ਆ ਰਿਹਾ ਹੈ। ਉਵੇਂ ਹੀ ਅਸੀਂ ਸਾਡੀ ਨੌਜਵਾਨ ਸਭਾ ਜਾਂ ਸਾਡੀ ਪੰਚਾਇਤ, ਉਵੇਂ ਹੀ ਅਸੀਂ ਪਰੰਪਰਾ ਨੂੰ ਅਗਾਂਹ ਤੋਰੀ ਆਉਂਦੇ ਹਾਂ। ਹਰ ਸਾਲ ਸਾਵਣ ਦੀ 3 ਤੇ 4 ਨੂੰ ਮੇਲਾ ਬੜਾ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਪਿੰਡ ਦੇ ਸਹਿਯੋਗ ਨਾਲ ਸਾਰਾ ਕੁਝ ਬਹੁਤ ਵਧੀਆ, ਲੰਗਰ ਬਹੁਤ ਚੱਲਦਾ ਹੈ ਜੀ।
ਕੱਲ੍ਹ ਸਾਡਾ ਪਰਸੋਂ ਕੋਈ ਮੀਂਹ ਦੀ ਪ੍ਰੋਬਲਮ ਆ ਗਈ ਸਾਨੂੰ। ਸਾਡੇ ਕੋਲੋਂ ਮੰਨ ਲਓ ਜਗ੍ਹਾ ਨਹੀਂ ਸੀ, ਇੱਥੇ ਹਸਪਤਾਲ ਦੇ ਵਿੱਚ ਪਾਣੀ ਸੀ। ਅਸੀਂ ਕੱਲ੍ਹ ਦਾ ਲੰਗਰ ਉੱਧਰ ਹਾਲ ਘਰ ਦੇ ਵਿੱਚ ਬਣਾਇਆ ਗਿਆ ਸੀ। ਉਹਦੀ ਖਾਤਰ ਸਾਨੂੰ ਕੱਲ੍ਹ ਬੜੀ ਮੁਸ਼ਕਲ ਹੋ ਗਈ ਹੈ। ਲੰਗਰ ਇੱਥੋਂ ਉੱਥੋਂ ਬਣ ਕੇ ਤੇ ਇੱਥੇ ਹੀ ਲਿਆ ਗਿਆ ਸੀ। ਅਸੀਂ ਕੱਲ੍ਹ ਹੀ ਫਿਰ ਸਾਰੀ ਕਮੇਟੀ ਨੇ ਪ੍ਰਬੰਧ ਕੀਤਾ ਵੀ ਆਪਣਾ ਲੰਗਰ ਇੱਥੇ ਹੀ ਅੱਜ ਬਣਾਇਆ ਜਾਵੇਗਾ। ਇੱਥੇ ਅੱਜ ਕਮੇਟੀ ਸਾਨੂੰ ਸਾਰੇ ਭੈਣਾਂ ਭਰਾਵਾਂ ਵੀਰਾਂ ਨੇ ਬਹੁਤ ਸਾਥ ਦਿੱਤਾ ਹੈ। ਅਸੀਂ ਵਧੀਆ ਕਰਕੇ ਅੱਜ ਸੇਵਾ ਸਾਡੇ ਕੋਲ ਕਰਾਈ ਗਈ ਹੈ। ਸਾਡੇ ਕੋਲ ਲੰਗਰ ਬਹੁਤ ਕੁਝ ਬਚਿਆ ਹੈ ਤੇ ਸ਼ਾਮ ਨੂੰ ਅਨਾਉਂਸਮੈਂਟ ਕੀਤੀ ਵੀ ਸਾਡੇ ਕੋਲ ਲੰਗਰ ਬਚਿਆ ਪਿਆ ਲੈ ਜਾਓ। ਕਿਸੇ ਤਰ੍ਹਾਂ ਸਾਨੂੰ ਲੰਗਰ ਦੀ ਕੋਈ ਅੱਜ ਥੋੜ ਨਹੀਂ ਸੀ, ਕਮੀ ਨਹੀਂ ਸੀ। ਸਾਡੇ ਕੋਲ ਕੱਲ੍ਹ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਸੀ, ਉਹ ਵੀ ਮੀਂਹ ਦੀ ਖਾਤਰ।